ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਚਲੋ ਜੀ, ਬਾਥਰੂਮ ਆਪਣੇ ਪਲਾਸਟਰ ਹੋ ਗਏ ਤੇ ਬਸ ਆਹ ਥੋੜ੍ਹਾ ਜਿਹਾ ਰਹਿ ਗਿਆ, ਦੋ ਤਿੰਨ ਕੁ ਵਜੇ ਤੱਕ ਦਾ ਕੰਮ ਹੈ। ਇਹ ਤੋਂ ਬਾਅਦ ਬਸ ਆਪਣੇ ਟਾਈਲਾਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਪਿੰਦਰ ਨੂੰ ਅੰਦਰ ਲਾਇਆ ਹੋਇਆ ਜੀ ਰੋੜੀ ਕੁੱਟਣ ਤੇ, ਤੇ ਬਸ ਇਹ ਤਾਂ ਫਟਾਫਟ ਕੰਮ ਹੋ ਜੂ, ਕੋਰਾਂ ਕਾਰਾਂ ਤੇ ਟਾਈਮ ਲੱਗ ਜਾਂਦਾ ਹੁੰਦਾ। ਹਾਂ ਬਈ, ਵਧੀਆ ਵਧੀਆ। ਅੱਜ ਕਹਿੰਦੇ ਇਹ ਤੋਂ ਬਾਅਦ ਇਹਨੂੰ ਇੱਧਰਲਾ ਕਰਕੇ ਦੇ ਦੇ ਸਾਰਾ ਦਿਨ ਦੇਖੀ।
ਸਾਰਾ ਕੁਝ ਨਹੀਂ, ਇਹ ਤਾਂ ਤਿਆਰ ਕਰਵਾਉਣਾ ਜੀ ਅੰਦਰ।
ਹੋਰ
ਇਹਦਾ ਉੱਪਰ ਦੇ ਕੰਮ ਹੀ ਕਰਵਾਉਣਾ ਮੇਰੇ ਦਾ।
ਮੈਂ ਜਾਣਾ ਗੱਡੀ ਦਾ ਪਟਾਕੇ ਜਾਣਾ।
ਕਿੱਥੇ ਜਾਣਾ? ਗੱਡੀ ਹੁਣ ਸਾ ਇਕੱਠੀ ਕਰਾ ਲਿਓ ਸਾਰਾ ਕੁਛ।
ਮੈਂ ਜਾਊਂਗਾ।
ਉਹ ਗੱਡੀ ਵਾਲੇ ਦਾ ਮੇਰੇ ਕੋਲ ਫੋਨ ਆਇਆ ਸੀਗਾ, ਉਹ ਕਹਿੰਦਾ ਮੈਂ ਉਰੀ ਕਰ ਦੂੰਗਾ ਲੋਟ।
ਨਹੀਂ, ਉਹ ਫਿਰ ਆਪਾਂ ਆਪਣੇ ਵਾਲੀ ਲੈ ਕੇ ਚੱਲਾਂਗੇ, ਫਿਰ ਇਹਦਾ ਸਾਰਾ ਉਤਾਰਾਂ ਤੂਰਾਂ ਸੈੱਟ ਕਰਾ ਲਈ ਆਪਣੇ ਵਾਲੀ।
ਕਿੱਥੇ ਲੈ ਕੇ ਚੱਲਾਂਗੇ? ਪਰ ਕੀ ਹੋ ਗਿਆ? ਮੈਂ ਤਾਂ ਨਾ ਐਲਈਡੀ ਲਵਾਉਂਗਾ ਨਹੀਂ, ਮੈਂ ਤਾਂ ਐਡੀ ਕਰਦਾ, ਤੁਹਾਡਾ ਵਿਆਹ ਵੀ ਰੱਖੂੰਗਾ।
ਕੋਈ ਨਾ, ਤੇਰਾ ਮਾਮਾ ਲੈ ਜੂ ਚਲਾ ਕੇ, ਤੇਰਾ ਮਾਮਾ ਲੈ ਜੂ ਚਲਾ ਕੇ, ਮਾਮੇ ਵਾਲੀ ਮਾਸੀ ਚਲਾ ਲੂਗੀ।
ਹੈ? ਮਾਮੇ ਲਈ ਕੌਣ ਚਲਾਊਗਾ? ਉਹ ਡੱਡੂ ਜੀ ਹੋਰ ਕੁਛ ਕਰ ਦੂਗਾ।
ਕੋਈ ਨੀ, ਉਹ ਲਿਜਾਂਦੀ ਆ, ਪਹਿਲਾਂ ਮਹੀਨਾ ਉਹਨੇ ਰੱਖੀ ਆ ਉਹਦੇ ਵਾਲੀ।
ਹਾਂ, ਖੜ ਜਾ।
ਚੜਾ ਕੇ ਆਇਆ ਸੀ, ਫਿਰ ਵੀ ਚੱਲੀ ਨਹੀਂ ਉਹ।
ਨਾ, ਉਹ ਤਾਂ ਫਿਰ ਹੁਣ ਅਗਲੇ ਨੇ ਇੰਨਾ ਟਾਈਮ ਦੇ
ਉਹ ਜੋ ਬੰਦਾ ਤਾਂ ਆਪਣਾ ਨੰਬਰ ਪਲੇਟ ਦਾ ਲਵਾ ਲਈਏ ਫਿਰ ਉਹਦੀ।
ਲਵਾ ਲਈ।
ਜੋ ਉਹਦੇ ਲਿਖਾਊਂਗਾ, ਜੇ ਚਲਾਨ ਹੋ ਗਿਆ ਮਾਸੀ ਨੂੰ ਫੋਨ ਕਰ ਦੇ, ਪੁਲਿਸ ਨਾਲ ਗੱਲ ਕਰ ਲਾ।
ਹੂੰ ਲੈ, ਮਿੰਟ 'ਚ ਤਾਂ ਮਾਸੀ ਦੀ ਬੇਇੱਜ਼ਤੀ ਕਰਨ ਲੱਗ ਜਾਂਦਾ, ਮਿੰਟ 'ਚ ਕਹੂਗਾ ਉਹਨੂੰ ਫੋਨ ਕਰ ਦੂੰਗਾ।
ਫਿਰ ਪੁਲਿਸ ਵਾਲਿਆਂ ਵਾਸਤੇ ਤੁਹਾਨੂੰ ਕਰਨੀ ਪੈਂਦਾ।
ਉਹ ਇਹ ਕੀ ਗੱਲ ਬਾਤ ਆ ਯਾਰ?
ਪਿੰਦਰ, ਤੇ ਰੋਟੀ ਠੰਡੀ ਹੋ ਗਈ। ਖੁੱਲ ਗਈਆਂ ਦੱਸਦੀਆਂ ਨਹੀਂ। ਅੱਛਾ ਵੀ ਆਹ ਤਾਂ ਉਹਦੇ ਵਾਲੀਆਂ ਨੇ।
ਭੇਜੀ ਨੂੰ ਫੋਟੋ।
ਫੋਟੋ ਤਾਂ ਹਜੇ ਉਹ
ਅੱਛਾ ਜੀ, ਇਹਦੇ ਵਿਚਾਲੇ ਵਾਲੀਆਂ ਨੇ ਜੀ।
ਹੂੰ
ਸਾਰੀਆਂ ਉਹ ਜਿਹੀਆਂ ਲਾਉਣੀ।
ਸਾਰੀਆਂ ਉਹੀ ਜਿਹੀਆਂ ਕਿਵੇਂ? ਫਿਰ ਉਹਦੇ ਵਿੱਚ ਵਿਚਾਲੇ ਡਿਜ਼ਾਈਨ ਵੀ ਬਣਾਉਣਾ ਹੁੰਦਾ ਹੈ, ਹੈ ਨਾ ਕਾਲੀ?
ਡਿਜ਼ਾਈਨ ਦਾ ਤਾਂ ਦੇਖੋ ਜੀ, ਇਹ ਡਿਜ਼ਾਈਨ ਐ ਬਣਦਾ ਪੂਰਾ ਜੀ ਇਹਨਾਂ ਦਾ।
ਹੂੰ
ਤੁਹਾਨੂੰ ਸਮਝਾਵਾਂ ਹੁਣ ਪੰਜਾਬੀ ਚ।
ਹੂੰ ਇਹਦੇ
ਇਹ ਲੱਗ ਗਈ ਅੱਧੀ, ਇੱਕ ਮਿੰਟ, ਇੱਕ ਇਹਦੇ ਉੱਤੇ ਐ ਲੱਗ ਜੂਗੀ।
ਨਹੀਂ ਕਾਲੀ, ਇਹ ਵੀ ਨਹੀਂ ਹੈਗੀ।
ਹੈ ਜੀ।
ਦੋ ਲੱਗਣਗੀਆਂ ਇਹ, ਆਹ ਦੋ ਲੱਗਣਗੀਆਂ
ਐ ਨਹੀਂ ਹੈਗੀਆਂ। ਪਹਿਲਾਂ ਤਾਂ ਆ ਇਹਦੇ ਆ ਦੋ, ਫਿਰ ਉੱਤੇ ਆ ਦੋ, ਫਿਰ
ਆਹ ਦੋ ਲਾ ਕੇ
ਉੱਤੇ ਇਹ ਦੋ, ਫੇਰ ਫੇਰ ਉਹ ਦੋ, ਹਾਂ
ਫੇਰ ਉਹ ਦੋ, ਫੇਰ ਫੇਰ ਉਹ ਦੋ,
ਬਸ ਠੀਕ ਆ,
ਐਂ ਲੱਗਣਗੀਆਂ ਇਹ।
ਇਹ ਦੋ ਵਿਚਾਲੇ।
ਕੋਈ ਗੱਲ ਨਹੀਂ, ਐਂ ਲਾ ਦਾਂਗੇ।
ਹੂੰ
ਤੁਹਾਨੂੰ ਪਤਾ ਦੋ ਡੱਬੇ ਉਹਦੇ ਕਾਲੀ ਦੇ ਪਿਆਉਂਦੇ ਨੇ ਆ।
ਹਾਂ, ਬਸ ਦੋ ਇੰਨੇ ਆ ਪਿਓ ਲਾ, ਫਿਰ ਦੇਖ ਦੇਖ ਭੀਂ ਜਾਈ ਨਾਲ ਹੁੰਦੇ।
ਰੋਟੀ ਕਿੱਥੇ ਆ?
ਰੋਟੀ ਆ ਮੰਜੇ ਤੇ ਪਈ ਹੈ ਤੇਰੀ।
ਨਿਕਲ ਜਾਂਦੇ।
ਟੱਬ 'ਚ ਜਾ ਸਰਜੂ। ਹੂੰ
ਵਾਹ ਜੀ, ਚਾਰ ਦਾ ਮੈਨੂੰ ਕੁਛ ਨਹੀਂ ਹੁੰਦਾ ਇਹ ਤਾਂ।
ਚਾਹ ਰੱਖੀ ਹੋਈ ਹੈ ਤੇਰੀ। ਲੈ ਮੈਂ ਤਾਂ ਮੈਂ ਸੰਸਨ ਨਹੀਂ ਪਾਵਾਂ। ਆ ਦੇਖ ਲੈ ਸੈਫੀ, ਦੇਖ ਕਾਲੀ ਆਇਆ ਰਹਿੰਦਾ ਇਹ ਇਹਦਾ। ਹੋਰ ਆਹ ਟੂਟੀ ਤਾਂ ਬੰਦ ਕਰ ਜਾ ਕਰੋ ਸਮਾਰ ਕੇ। ਤਿੰਨ ਵੱਜ ਗਏ ਜੀ, ਹਜੇ ਮੈਂ ਇੱਧਰ ਮਿਸਤਰੀਆਂ ਦੀ ਰੋਟੀ ਬਣਾਤੀ, ਪਿੰਦਰ ਨੂੰ ਚਾਹ ਰੱਖੀ ਹੋਈ ਆ। ਹੁਣ ਮੈਨੂੰ ਲੱਗਦਾ ਗੈਸ ਮੈਂ ਬੰਦ ਕਰ ਗਈ ਤੀ, ਘੱਟ ਤੇ ਕਰ ਗਈ ਤੀ। ਚਾਹ ਗਰਮ, ਪਿੰਦਰ ਸਮਿੰਟ ਸਮੁੰਟ ਫੜਨ ਲੱਗ ਗਿਆ, ਇਹਦੀ ਚਾਹ ਰੋਟੀ ਰਹਿੰਦੀ ਤੀ ਹਜੇ। ਆਥਣ ਨੂੰ ਆਪਾਂ ਨੇ ਆ ਮੈਂ ਗਰਮ ਪਾਣੀ 'ਚ ਛੋਲੇ ਭਿਉਂਤੇ ਹੋਏ ਨੇ ਕਾਲੇ, ਹੁਣ ਮੈਂ ਰਿੱਝਣੇ ਧਰੂੰਗੀ। ਹਜੇ ਮੇਰਾ ਬਹੁਤ ਕੰਮ ਉਲਝਿਆ ਪਿਆ।
ਭੈਣਾਂ ਦੇ ਵਿਚਾਰੀਆਂ ਦੇ ਮੈਸੇਜ ਨਹੀਂ ਰਿਪਲਾਈ ਹੁੰਦੇ, ਫੋਨ ਨਹੀਂ ਚੱਕਿਆ ਜਾਂਦਾ। ਇੱਕ ਹੁਣ ਸਰਦਾਰ ਜੀ ਨਹੀਂ ਘਰੇ ਰਹਿੰਦੇ, ਕਈ ਦਿਨ ਹੋ ਗਏ ਬਿਜੀ ਚੱਲ ਰਹੇ ਨੇ। ਮੈਂ ਪਿੰਦਰ ਨੂੰ ਦੇ ਦਾਂ ਚਾਹ ਪਾ ਕੇ ਅਤੇ ਆਪਣਾ ਪਲਾਸਟਰ ਦਾ ਕੰਮ A to Z ਨਿਬੜ ਗਿਆ। ਹੁਣ ਟਾਈਲਾਂ ਸ਼ੁਰੂ ਕਰਤੀਆਂ ਲਾਉਣੀਆਂ ਭਾਈ ਨੇ, ਥੋੜ੍ਹਾ ਜਿਹਾ ਕੰਮ ਰਹਿ ਗਿਆ ਤਾਂ ਹਾਂ ਉਹ ਆਪਣਾ ਟੈਂਕੀ ਵਾਲਾ ਲਿਪਣ ਵਾਲਾ ਤੇ। ਦੇਖੋ ਜੀ, ਚਲੋ ਜੀ, ਟਾਈਮ ਪੰਜ ਵਜੇ, ਪੌਣੇ ਪੰਜ ਹੋ ਗਏ ਜੀ। ਹੁਣ ਨਹਾ ਕੇ ਆਈ ਹਾਂ ਮੈਂ। ਸਾਰਾ ਦਿਨ ਤੁਹਾਨੂੰ ਪਤਾ ਮਿਸਤਰੀਆਂ ਨਾਲ ਥੋੜ੍ਹੇ ਥੋੜ੍ਹੇ ਨਾਲ ਟਾਈਮ ਲੱਗ ਜਾਂਦਾ। ਅਤੇ ਆਪਣਾ ਪਲਸਤਰ ਦਾ ਨਿਬੜ ਗਿਆ, ਮਿਸਤਰੀ ਹੁਣ ਟਾਈਲਾਂ ਲਾਉਣ ਲੱਗਿਆ ਅਤੇ ਲੱਗੂਗੀਆਂ ਟਾਈਲਾਂ ਹਜੇ ਮੈਨੂੰ ਲੱਗਦਾ ਇੱਕ ਵਾਰ ਗੇੜਾ ਹੀ ਲੱਗੂਗਾ, ਕਿਉਂ ਟਾਈਮ ਹੋ ਗਿਆ ਵਿਚਾਰਿਆਂ ਦਾ। ਬਾਕੀ ਲਈ ਲਪਿਆਈ ਦਾ ਨਾ ਪਲਸਤਰ ਦਾ ਨਿੱਕਾ ਮੋਟਾ ਕੰਮ ਬਹੁਤ ਜ਼ਿਆਦਾ ਤੀ ਬਰੀਕੀ, ਉਹ ਚੱਲ ਸਾਰਾ ਨਿਬੜ ਗਿਆ ਹੁਣ। ਹੁਣ ਬਸ ਟਾਈਲਾਂ ਲਾ ਕੇ ਅਤੇ ਆਪਣੇ ਬਾਥਰੂਮ ਦੋ ਤਿੰਨ ਤਿੰਨ ਕੁ ਦਿਨ ਲੱਗਣਗੇ, ਰੈਡੀ ਹੋ ਜਾਣਗੇ। ਉਸ ਤੋਂ ਬਾਅਦ ਵਿਹੜਾ ਪੱਕਾ ਅਤੇ ਆਪਾਂ ਬਾਥਰੂਮ ਪੁਰਾਣੇ ਢਾਉਣੇ ਨੇ। ਅਤੇ ਮੈਨੂੰ ਐਂ ਵੀ ਆਪਾਂ ਨੂੰ ਵਿਆਹ ਆ ਰਿਹਾ ਤੋਂ ਪਹਿਲਾਂ ਪਹਿਲਾਂ ਕੰਮ ਨਿਬੜ ਜੇ ਤਾਂ ਵਧੀਆ ਗੱਲ ਹੈ। ਚਲੋ ਜੀ, ਮੈਂ ਥੋੜ੍ਹੀ ਜਿਹੀ ਵੀਡੀਓ ਕਲਿੱਪ ਤੁਹਾਨੂੰ ਦਿਖਾ ਦਿੱਤੀ ਹੈ ਵੀ ਆਪਣਾ ਕੰਮ ਨਿਬੜ ਗਿਆ। ਅਤੇ ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ। ਮੈਨੂੰ ਕਾਫੀ ਦਿਨ ਹੋ ਗਏ, ਦਸ ਬਾਰਾਂ ਦਿਨ ਹੋ ਗਏ ਦੇਖਦੀ ਨੂੰ ਹੈ ਨਾ, ਵੀ ਮੈਨੂੰ ਬੋਲਣ ਲਈ ਮਜਬੂਰ ਕਰਤਾ। ਮੈਂ ਬੋਲਣਾ ਚਾਹੁੰਦੀ ਨਹੀਂ ਸੀ ਵੀ ਚਲ ਕੋਈ ਗੱਲ ਨਹੀਂ, ਅਤੇ ਜਿਹੜਾ ਕੁਛ ਅਗਲੇ ਦੀ ਮਨ ਸਰਸਾ ਕਰੀ ਜਾਂਦੇ ਨੇ ਹੈ ਨਾ। ਮੈਂ ਕਿਸੇ ਨੂੰ ਨਹੀਂ ਕਹਿੰਦੀ ਵੀ ਤੁਸੀਂ ਮੇਰੇ ਲਈ ਮਾੜਾ ਬੋਲੋ ਜਾਂ ਕਿਸੇ ਹੋਰ ਲਈ ਮਾੜਾ ਬੋਲੋ। ਮੈਂ ਸਾਰਿਆਂ ਨੂੰ ਕਹਿੰਦੀ ਹਾਂ ਵੀ ਬਾਕੀ ਭੈਣੋ ਕੋਈ ਗੱਲ ਨਹੀਂ, ਅਗਲੇ ਦੀ ਮਰਜ਼ੀ ਹੈ, ਅਗਲੇ ਦੀ ਜ਼ਿੰਦਗੀ ਹੈ, ਆਪਾਂ ਉਹਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ ਹੈ ਨਾ। ਤੁਸੀਂ ਆਪ ਹੀ ਕਮੈਂਟ ਕਰਦੇ ਹੋ ਜੀ ਨੀਚੇ, ਆਪ ਹੀ ਤੁਸੀਂ ਰਿਪਲਾਈ ਦੇ ਦਿੰਦੇ ਹੋ। ਮੈਂ ਉਹਦੇ ਵਿੱਚ ਕੋਈ ਕਦੇ ਕਮੈਂਟ ਨਹੀਂ ਕੀਤਾ, ਕਿਸੇ ਨੂੰ ਕੋਈ ਰਿਪਲਾਈ ਨਹੀਂ ਦਿੱਤਾ ਹੈ ਨਾ। ਮੈਂ ਵੱਧ ਤੋਂ ਵੱਧ ਮੈਨੂੰ ਜਦੋਂ ਐਂ ਜੇ ਲੱਗਦਾ ਵੀ ਜ਼ਿਆਦਾ ਹੈ ਨਾ ਤੁਸੀਂ ਆਪਸ ਮੇਂ ਇੱਕ ਦੂਜੇ ਦਾ ਰਿਪਲਾਈ ਗਲਤ ਦੇਈ ਜਾਂਦੇ ਹੋ, ਲੜੀ ਜਾਂਦੇ ਹੋ, ਮੈਂ ਉਹਨੂੰ ਰਿਮੂਵ ਕਰ ਦਿੰਦੀ ਹਾਂ ਵੀ ਚੱਲ ਇਹ ਟਿਕ ਜਾਣਗੇ ਹੈ ਨਾ, ਵੀ ਮੈਂ ਸਾਨੂੰ ਕੀ ਮਿਲਣਾ ਜੀ ਤੁਹਾਨੂੰ ਲੜਾ ਕੇ ਹੈ ਨਾ। ਬਾਕੀ ਜਿਹੜੀਆਂ ਮੇਰੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਨੀਚੇ ਵੀ ਵੀਡੀਓ ਦੇ, ਉਸ ਭੈਣਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਮੇਰੀ ਵੀਡੀਓ ਥੱਲੇ ਕਿਸੇ ਪ੍ਰਤੀ ਕੋਈ ਵੀ ਹੈ ਚੈਨਲ ਵਾਲਾ ਹੈ ਨਾ, ਮੈਂ ਨਾਂ ਨਹੀਂ ਲਊਂਗੀ, ਤੁਸੀਂ ਨਾ ਮੇਰੀ ਵੀਡੀਓ ਥੱਲੇ ਕਮੈਂਟ ਕਰਿਆ ਕਰੋ। ਅਤੇ ਇਹਦੇ ਨਾਲ ਹੈ ਨਾ ਹੋਰ ਲੋਕਾਂ 'ਚ ਇਤਰਾਜ਼ਬਾਜ਼ੀ ਵੱਧ ਜਾਂਦੀ ਹੈ। ਕੋਈ ਨਾ, ਜੇ ਤੁਹਾਡੇ ਮਨ ਵਿੱਚ ਕੋਈ ਗੁੱਸਾ ਹੈ, ਮਨ ਮੁਟਾਵ ਹੈ, ਤੁਸੀਂ ਮਨ 'ਚ ਰੱਖੋ, ਜ਼ਰੂਰੀ ਨਹੀਂ ਹੁੰਦਾ ਹੈ ਨਾ। ਕੋਈ ਗੱਲ ਨਹੀਂ, ਪਰਮਾਤਮਾ ਸਭ ਦੀ ਹੈ, ਇਹ ਗੱਲ ਨਹੀਂ ਹੈਗੀ। ਤੁਸੀਂ ਕੋਈ ਨਾ ਮਨ ਗੁੱਸਾ ਆਪਦੇ ਮਨ 'ਚ ਰੱਖੋ ਕਿਸੇ ਗੱਲ ਦਾ, ਪਰ ਪਲੀਜ਼ ਹੱਥ ਬੰਨ੍ਹ ਕੇ ਰਿਕੁਐਸਟ ਹੈ ਮੇਰੀ, ਤੁਸੀਂ ਮੇਰੀ ਵੀਡੀਓ ਥੱਲੇ ਨਾ ਕਮੈਂਟ ਕਰਿਆ ਕਰੋ। ਮੈਂ ਉਸ ਤੋਂ ਨੀਚੇ ਕਮੈਂਟ ਮੈਨੂੰ ਆਉਣ ਲੱਗ ਜਾਂਦੇ ਨੇ, ਤੁਹਾਡੀ ਵੀਡੀਓ 'ਤੇ ਇਹ ਰੋਜ਼ ਬੋਲਦੇ ਨੇ, ਤੁਸੀਂ ਇਹਨਾਂ ਨੂੰ ਕੁਛ ਕਹਿੰਦੇ ਨਹੀਂ ਤੁਸੀਂ। ਮੈਂ ਕਿਸੇ ਨੂੰ ਕੁਛ ਨਹੀਂ ਕਹਿੰਦੀ, ਨਾ ਮੈਂ ਕਮੈਂਟ ਕਰਨ ਵਾਲੇ ਨੂੰ ਕਹਿੰਦੀ ਹਾਂ, ਨਾ ਮੈਂ ਰਿਪਲਾਈ ਦੇਣ ਵਾਲੇ ਨੂੰ ਕਹਿੰਦੀ ਹਾਂ। ਤੁਸੀਂ ਦੇਖਿਆ ਹੋਊ ਇੰਨੇ ਦਿਨ ਹੋ ਗਏ ਮੈਂ ਕਦੇ ਵੀ ਕਿਸੇ ਨੂੰ ਕੋਈ ਰਿਪਲਾਈ ਨਹੀਂ ਦਿੱਤਾ, ਕਿਸੇ ਨੂੰ ਕੁਛ ਨਹੀਂ ਕਿਹਾ।
ਫਿਰ ਵੀ ਮੈਨੂੰ ਤੁਸੀਂ ਅੱਜ ਵੀ ਮੈਨੂੰ ਇੱਕ ਦੋ ਕਮੈਂਟ ਆਏ ਸੀਗੇ ਅਤੇ ਵੀ ਤੁਸੀਂ ਇਹਨਾਂ ਦੇ ਚੈਨਲ ਕਰਕੇ, ਉਹਨਾਂ ਦੇ ਚੈਨਲ ਕਰਕੇ ਖੜ੍ਹੇ ਹੋਏ ਹੋ ਜਾਂ ਇਹਨਾਂ ਦੇ ਕਰਕੇ ਖੜ੍ਹੇ ਹੋਏ ਹੋ। ਦੇਖੋ ਜੀ, ਆਪਦੀ ਆਪਦੀ ਕਿਸਮਤ ਹੈ, ਕੋਈ ਕਿਸੇ ਕਰਕੇ ਖੜ੍ਹਾ ਨਹੀਂ ਹੁੰਦਾ, ਹੈ ਨਾ। ਚੱਲ ਤੁਸੀਂ ਮੰਨ ਲਓ, ਮੈਂ ਮੰਨਦੀ ਹਾਂ ਤੁਹਾਡੀ ਗੱਲ, ਤੁਸੀਂ ਗੁਰਮੀਤ ਭੈਣ ਦੇ ਟੌਪਿਕ 'ਤੇ ਜਾ ਕੇ ਹੈ ਨਾ ਔਖੇ ਹੁੰਦੇ ਹੋ। ਅਸੀਂ ਤਾਂ ਕੁਛ ਕਹਿੰਦੇ ਨਹੀਂ, ਨਾ ਉਹ ਸਾਨੂੰ ਕਹਿਣ, ਨਾ ਅਸੀਂ ਉਹਨਾਂ ਨੂੰ ਕੁਛ ਕਹੀਏ। ਦੇਖੋ, ਬੋਲਣ ਚੱਲਣ ਦੀ ਗੱਲ ਹੈ, ਕੰਮ ਧੰਦੇ ਦੀ ਗੱਲ ਹੈ। ਆਪਾਂ ਆਪਦੇ ਆਪਦੇ ਘਰੇ, ਹੁਣ ਅੱਜ ਕੱਲ੍ਹ ਦੇ ਟਾਈਮ 'ਚ ਕੋਈ ਨਹੀਂ ਕਿਸੇ ਦੇ ਘਰੇ ਜਾ ਕੇ ਬਹਿੰਦਾ, ਸਭ ਨੂੰ ਆਪਦੇ ਆਪਦੇ ਬਿਜੀ ਲਾਈਫ ਹੋਈ ਪਈ ਆ, ਕੰਮਾਂ ਦੇ ਵਿੱਚ ਦੋ ਮਿੰਟ ਦਾ ਟਾਈਮ ਨਹੀਂ ਲੱਗਦਾ। ਅਤੇ ਹਨਾ ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਅਤੇ ਚੱਲ ਬੋਲਣਾ ਹੁਣ ਅੱਜ ਕੱਲ੍ਹ ਟਾਈਮ ਕਿਸੇ ਕੋਲ ਨਹੀਂ ਹੈਗਾ ਵੀ ਕਿਸੇ ਦੇ ਘਰੇ ਆ ਕੇ ਜਾਂ ਆਪਾਂ, ਬਾਕੀ ਤੁਹਾਨੂੰ ਪਤਾ ਹੈ ਹੁਣ ਖੁਦ ਦਾ ਉਹਨਾਂ ਦਾ ਆਪਦਾ ਚੈਨਲ ਹੈ, ਸਾਡਾ ਆਪਦਾ ਚੈਨਲ ਹੈ, ਫਿਰ ਅਗਲੇ ਨੂੰ ਹੋ ਹੀ ਜਾਂਦਾ ਵੀ ਆਪਾਂ ਉਹ ਵੀ ਵੀਡੀਓ ਬਣਾਉਂਦੇ ਨੇ, ਅਸੀਂ ਵੀ ਬਣਾਉਂਦੇ ਹਾਂ, ਹੈ ਨਾ, ਇੱਕ ਦੂਜੇ ਦੀ ਵੀਡੀਓ 'ਚ ਨਾ ਆਈਏ ਤਾਂ ਹੁਣ ਇਹਦੇ ਵਿੱਚ ਕੋਈ ਸ਼ੱਕ ਹੀ ਨਹੀਂ ਹੈਗਾ, ਆਪਾਂ ਕੀ ਕਹਿ ਸਕਦੇ ਹਾਂ। ਚਲੋ ਥੋੜ੍ਹਾ ਮੋਟਾ ਜਦੋਂ ਅਸੀਂ ਕਿਸੇ ਪ੍ਰੋਗਰਾਮ 'ਤੇ ਇਕੱਠੇ ਹੁੰਦੇ ਹਾਂ, ਥੋੜ੍ਹੀ ਮੋਟੀ ਉਹ ਉਹਨਾਂ ਦੀ ਬਲੌਗ 'ਚ ਵੀ ਸਾਡੀ ਵੀਡੀਓ ਬਣ ਜਾਂਦੀ ਹੈ, ਸਾਡੇ 'ਚ ਉਹਨਾਂ ਦੀ ਬਣ ਜਾਂਦੀ ਹੈ, ਉਹ ਕੋਈ ਚੱਕਰ ਨਹੀਂ ਜੀ। ਬਾਕੀ ਇਹ ਨਾ ਇੱਥੋਂ ਕੁਛ ਨਹੀਂ ਲੈ ਕੇ ਜਾਣਾ, ਇੱਥੇ ਹੀ ਰਹਿ ਜੂ ਸਾਰਾ ਕੁਛ, ਨਾ ਪੈਸਾ ਨਾਲ ਜਾਣਾ, ਨਾ ਉਹ ਲੜਾਈਆਂ ਝਗੜੇ ਕਰਦੇ ਆ ਜਿਹੜੇ ਉਹ ਨਾਲ ਜਾਣਗੇ, ਸਾਰੇ ਇੱਥੇ ਹੀ ਰਹਿ ਜਾਣਗੇ। ਪਲੀਜ਼ ਰਿਕਵੈਸਟ ਹੈ, ਤੁਸੀਂ ਨਾ ਲੜਿਆ ਕਰੋ। ਜਿਹੜੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਨੇ ਵੀ ਤੁਸੀਂ ਉਹਦੇ ਕਰਕੇ ਖੜ੍ਹੇ ਹੋਏ ਹੋ ਜਾਂ ਐਂ ਹੋਏ ਹੋ, ਤੁਹਾਡਾ ਚੈਨਲ ਐ ਹੋਇਆ, ਦੇਖੋ ਪਰਮਾਤਮਾ ਸਭ 'ਤੇ ਵੱਸਦਾ, ਰੋਟੀ ਹਰ ਇੱਕ ਇਨਸਾਨ ਖਾਂਦਾ, ਕਿਸੇ ਦੇ ਕਾਰਨ ਕੋਈ ਨਹੀਂ ਢਿੱਡ ਭਰਦਾ, ਹੈ ਨਾ। ਜਦੋਂ ਮੇਰਾ ਬਲੌਗ, ਮੈਂ ਬਲੌਗ ਨਹੀਂ ਪਾਉਂਦੀ ਸੀ, ਚੈਨਲ ਨਹੀਂ ਹੈਗਾ ਸੀ, ਰੋਟੀ ਅਸੀਂ ਉਦੋਂ ਵੀ ਖਾਂਦੇ ਸੀ, ਟਾਈਮ ਅਸੀਂ ਉਦੋਂ ਵੀ ਕੱਢਦੇ ਸੀ, ਟਾਈਮ ਅਸੀਂ ਹੁਣ ਵੀ ਕੱਢ ਰਹੇ ਹਾਂ। ਇਹ ਪਰਮਾਤਮਾ ਦੇ ਆਪਾਂ ਨੂੰ ਉਹ ਹੁੰਦਾ ਹੈਗਾ, ਜਿੰਨੀ ਕੁ ਆਪਾਂ ਮਿਹਨਤ ਕਰਦੇ ਹਾਂ ਜੀ, ਉਨਾ ਕੁ ਫਲ ਪਰਮਾਤਮਾ ਹਰੇਕ ਨੂੰ ਹੀ ਦਿੰਦਾ। ਅਤੇ ਬਾਕੀ ਰਹੀ ਜੀ ਗੱਲ ਹੈ ਨਾ ਵੀ ਮੈਂ ਕਿਸੇ ਨੂੰ, ਤੁਸੀਂ ਉਹਨਾਂ ਨੂੰ ਰਿਪਲਾਈ ਨਹੀਂ ਦਿੰਦੇ, ਮੈਂ ਕਿਸੇ ਨੂੰ ਰਿਪਲਾਈ ਨਹੀਂ ਦਿੰਦੀ, ਮੈਂ ਕਿਸੇ, ਤੁਸੀਂ ਆਪਸੀ ਲੜੀ ਜਾਂਦੇ ਹੋ। ਪਲੀਜ਼ ਰਿਕੁਐਸਟ ਹੈ, ਤੁਸੀਂ ਨਾ ਲੜੋ। ਤੁਸੀਂ ਕਿਉਂ ਕਿਸੇ ਹੈ ਨਾ ਉਹਦੇ ਪਿੱਛੇ ਆਪਦਾ, ਦੇਖੋ ਜਦੋਂ ਹੁਣ ਤੁਸੀਂ ਇੱਕ ਜਣੇ ਨੇ ਕਮੈਂਟ ਕਰਤਾ, ਉਹਦੇ ਥੱਲੇ ਨੀਚੇ ਤੁਸੀਂ ਚਾਰ ਚਾਰ ਜਣੇ ਕਮੈਂਟ ਕਰਦੇ ਹੋ, ਤੁਸੀਂ ਕਿਉਂ ਆਪਦੇ ਆਪ ਨੂੰ ਸਰੀਰ ਨੂੰ ਜਲਨ ਕੀਤੀ ਹੈ? ਤੁਸੀਂ ਖੁਸ਼ ਰਹੋ, ਆਪਦੀ ਮਸਤੀ 'ਚ ਰਹੋ, ਜੋ ਤੁਹਾਨੂੰ ਚੰਗਾ ਲੱਗਦਾ ਤੁਸੀਂ ਵੀਡੀਓ ਦੇਖ ਲਓ, ਨਹੀਂ ਚੰਗਾ ਲੱਗਦਾ ਨਾ ਦੇਖੋ। ਆਪਣੀ ਇਹੀ ਗੱਲ ਹੈ, ਮੈਂ ਕਿਸੇ ਨੂੰ ਚੰਗਾ ਨਹੀਂ ਕਹਿੰਦੀ, ਮਾੜਾ ਨਹੀਂ ਕਹਿੰਦੀ ਜੀ। ਮੈਨੂੰ ਨਾ ਬੋਲੋ, ਮੈਂ ਤੁਹਾਡੇ ਵਿੱਚ ਵਿਚਾਲੇ ਨਹੀਂ ਆਉਂਦੀ, ਨਾ ਮੇਰੀ ਭੈਣ ਨੂੰ ਰਿਕੁਐਸਟ ਹੈ, ਮੇਰੀ ਵੀਡੀਓ ਥੱਲੇ ਕਿਸੇ ਦੇ ਪ੍ਰਤੀ ਕੋਈ ਕਮੈਂਟ ਨਾ ਕਰੋ। ਜੋ ਤੁਹਾਨੂੰ ਚੰਗਾ ਲੱਗਦਾ ਉਹ ਦੇਖ ਲਓ, ਆਪਾਂ ਤੁਹਾਨੂੰ ਮਜਬੂਰ ਨਹੀਂ ਕਰਦੇ ਵੀ ਤੁਸੀਂ ਸਾਡਾ ਵਲੋਗ ਦੇਖੋ ਜਾਂ ਉਹਨਾਂ ਦਾ ਦੇਖੋ ਜਾਂ ਉਹਨਾਂ ਦਾ ਨਾਂ ਦੇਖੋ, ਸਾਡਾ ਨਾਂ ਦੇਖੋ। ਜਿਵੇਂ ਤੁਹਾਡਾ ਜੀਅ ਕਰਦਾ ਉਵੇਂ ਤੁਸੀਂ ਕਰ ਸਕਦੇ ਹੋ ਜੀ। ਕਿਸੇ ਦੀ ਆਪਾਂ ਜ਼ਿੰਦਗੀ ਦੇ ਵਿੱਚ ਕੋਈ ਇੰਟਰਫੇਅਰ ਨਹੀਂ ਕਰ ਸਕਦੇ, ਉਹਨਾਂ ਦੀ ਜ਼ਿੰਦਗੀ ਉਹ ਕੱਢ ਰਹੇ ਨੇ, ਅਸੀਂ ਅਸੀਂ ਕੱਢ ਰਹੇ ਹਾਂ, ਤੁਸੀਂ ਆ ਤੁਸੀਂ ਵਧੀਆ ਹੱਸਦੇ ਖੇਡਦੇ ਆਪਦੀ ਜ਼ਿੰਦਗੀ ਕੱਢੋ ਜੀ। ਕਿਉਂ ਲੜਦੇ ਹੋ? ਕੀ ਪਤਾ ਇੱਥੋਂ ਕਦੋਂ ਤੁਰ ਜਾਈਏ, ਇੱਕ ਪੈਰ ਚੱਕ ਲਓ ਕਹਿੰਦੇ ਹੁੰਦੇ ਨੇ, ਦੂਜੇ ਦੀ ਆਸ ਨਹੀਂ, ਕੁਛ ਨਹੀਂ ਨਾਲ ਜਾਣਾ। ਬਾਅਦ ਦੇ ਵਿੱਚ ਫਿਰ ਗੱਲਾਂ ਬਣਾਉਣ ਦਾ ਕੋਈ ਫਾਇਦਾ ਨਹੀਂ, ਜਦੋਂ ਆਪਾਂ ਜਿਉਂਦੇ ਜੀ ਤਾਂ ਲੜ ਲੜ ਮਰੀ ਜਾਂਦੇ ਹਾਂ, ਫਿਰ ਬਾਅਦ 'ਚ ਉਹਦੇ ਉੱਤੇ ਹੈ ਨਾ ਵੀ ਚੰਗ ਬਾਅਦ 'ਚ ਉਹ ਬੰਦੇ ਨੂੰ ਚੰਗਾ ਕਹਿਣ ਦਾ ਕੋਈ ਫਾਇਦਾ ਨਹੀਂ, ਜਦੋਂ ਜਿਉਂਦੇ ਜੀ ਨਹੀਂ ਆਪਾਂ ਚੰਗਾ ਕਹਿੰਦੇ।
ਇਸ ਕਰਕੇ ਮੇਰੀ ਰਿਕੁਐਸਟ ਹੈ, ਮੈਂ ਇਹ ਚੀਜ਼ ਟੌਪਿਕ ਤੇ ਨਹੀਂ ਬੋਲਣਾ ਚਾਹੁੰਦੀ ਸੀ, ਪਰ ਮੈਨੂੰ ਨਾ ਮਜਬੂਰ ਕਰਤਾ ਵੀ ਇਹ ਐਂ ਕਰਦੇ ਨੇ, ਬਾਹ ਕਰਦੇ ਨੇ। ਬਾਕੀ ਤੁਹਾਨੂੰ ਪਤਾ ਹੀ ਹੈ, ਵੀਡੀਓ ਦੇ ਵਿੱਚ ਕਮੈਂਟ, ਜਿਹੜੇ ਮੇਰੇ ਭੈਣ ਭਰਾ ਵੀਡੀਓ ਦੇਖਦੇ ਨੇ ਉਹ ਕਮੈਂਟ ਵੀ ਪੜ੍ਹਦੇ ਨੇ, ਤੁਸੀਂ ਆਪ ਹੀ ਸਮਝਦਾਰ ਹੋ ਜੀ। ਤੁਸੀਂ ਛੱਡੋ ਖਹਿੜਾ ਆਰਾਮ ਨਾਲ, ਜੋ ਤੁਹਾਨੂੰ ਵਧੀਆ ਲੱਗਦਾ ਉਹਨਾਂ ਦਾ ਬਲੌਗ ਦੇਖ ਲਓ, ਨਹੀਂ ਵਧੀਆ ਲੱਗਦਾ ਨਾ ਛੱਡੋ। ਜੇ ਮੈਂ ਨਹੀਂ ਵਧੀਆ ਲੱਗਦੀ ਤਾਂ ਮੇਰਾ ਵੀ ਛੱਡ ਦਿਓ, ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਮੇਰਾ ਵੀ ਬਲੌਗ ਦੇਖੋ। ਆਪਦੇ ਮਨ ਦੀ ਸੁਣੋ, ਕਿਸੇ ਦੀ ਨਾ ਸੁਣੋ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and ਇੱਥੇ। ਪਲੀਜ਼ ਤੁਸੀਂ ਮੇਰੀ ਗੱਲ ਤੇ ਧਿਆਨ ਦਿਓ ਜੀ, ਤੁਸੀਂ ਅੱਗੇ ਤੋਂ ਇਦਾਂ ਦਾ ਕੋਈ ਨਾ ਕਮੈਂਟ ਕਰਿਓ ਤੇ ਗੁੱਸਾ ਨਾ ਮੰਨਿਓ ਪਲੀਜ਼, ਸੌਰੀ, ਮੈਨੂੰ ਮਜਬੂਰ ਹੋ ਕੇ ਬੋਲਣਾ ਪਿਆ ਜੀ। ਚਲੋ ਜੀ, ਆਪਾਂ ਕਰਦੇ ਹਾਂ ਅੱਜ ਵਾਲੇ ਬਲੌਗ ਦਾ ਇੱਥੇ ਐਂਡ, ਕੱਲ੍ਹ ਨੂੰ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।